ਬੰਗਾਲ ਦੇ ਵਿੱਚ ਉਸ ਵੇਲੇ ਘਟਨਾ ਤਣਾਅਪੂਰਨ ਬਣ ਜਾਂਦੀ ਹੈ ਜਦੋਂ ਇੱਕ ਸਿੱਖ ਪੁਲਿਸ ਅਫਸਰ ਰੋਸ ਮੁਜ਼ਾਹਰਾ ਕਰ ਰਹੇ ਭਾਜਪਾ ਕਾਰਕੁਨਾਂ ਨੂੰ ਰੋਕਣ ਲਈ ਅੱਗੇ ਵਧਦਾ ਹੈ ਆਪਣੀ ਪੁਲਿਸ ਫੋਰਸ ਦੇ ਨਾਲ। ਇੱਕ ਵੱਡਾ ਅਫਸਰ ਹੈ ਜਿਸ ਦਾ ਨਾਮ ਜਸਬੀਰ ਸਿੰਘ ਹੈ, ਜੋ ਅਗਵਾਈ ਕਰ ਰਿਹਾ ਪੁਲਿਸ ਦੀ, ਤੇ ਦੂਸਰੇ ਪਾਸੇ ਨੇ ਪ੍ਰਦਰਸ਼ਨਕਾਰੀ ਭਾਜਪਾ ਦੇ ਕਾਰਕੁਨ। ਜਦੋਂ ਧੱਕਣ ਦੀ ਗੱਲ ਆਉਂਦੀ, ਪਿੱਛੇ ਨੂੰ ਧੱਕਣ ਦੀ ਗੱਲ ਆਉਂਦੀ ਹੈ, ਤਾਂ ਜਦੋਂ ਇਹ ਅਫਸਰ ਅੱਗੇ ਵਧਦਾ ਤਾਂ ਇਹਨੂੰ ਭਾਜਪਾ ਆਗੂਆਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਖਾਲਿਸਤਾਨੀ ਕਹਾਂ ਸੇ ਆ ਗਿਆ। ਉਸ ਤੋਂ ਬਾਅਦ ਜਸਬੀਰ ਸਿੰਘ ਹੋਰੀ ਨੇ ਉਹ ਸਫਾਈਆਂ ਦੇਣੀਆਂ ਸ਼ੁਰੂ ਕਰਦੇ ਨੇ ਕਿ ਮੈਂ तो देश का बड़ा होनहार ईमानदार ਆਫੀਸਰ ਹੂੰ। ਸੋ ਉਹਨਾਂ ਨੂੰ ਇਹ ਗਲਤੀ ਜਿਹੜੀ ਹੈ ਪ੍ਰੋਬਲਮ ਹੋ ਗਈ ਕਿ ਮੈਨੂੰ ਖਾਲਿਸਤਾਨੀ ਇਹਨਾਂ ਨੇ ਕਹਿ ਦਿੱਤਾ। ਮਤਲਬ ਕਿ ਤੁਸੀਂ ਦੇਖੋ, ਇੱਕ ਸਿੱਖ ਨੂੰ ਜਦੋਂ ਖਾਲਿਸਤਾਨੀ ਕਿਹਾ ਜਾਂਦਾ ਤਾਂ ਉਹ ਸਿੱਖ ਨੂੰ ਪ੍ਰੋਬਲਮ ਹੋ ਜਾਂਦੀ ਹੈ, ਪਰ ਜਿਹੜੇ ਭਾਜਪਾ ਵਾਲੇ ਇਹ ਗੱਲ ਕਹਿ ਰਹੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਸਾਡੇ ਦੇਸ਼ ਦੀ ਜਿਹੜੀ ਪੁਲਿਸ ਫੋਰਸ ਹੈਗੀ ਹੈ ਉਹਦੇ ਵਿੱਚ ਇੱਕ ਵੱਡਾ ਅਫਸਰ ਹੈ, ਇਹਦੇ ਵਿੱਚ ਕੀ ਉਹਨਾਂ ਨੇ ਐਸਾ ਦੇਖ ਲਿਆ। ਖਾਕੀ ਪੱਗ ਸਿਰ ਤੇ ਬੰਨੀ ਹੋਈ ਹੈ, ਖਾਕੀ ਵਰਦੀ ਪਾਈ ਹੋਈ ਹੈ ਤੇ ਸਟਾਰ ਮੋਢੇ ਦੇ ਉੱਤੇ ਨੇ। ਇਹ ਤੋਂ ਪਤਾ ਲੱਗਦਾ ਹੈ, ਇਹ ਗੱਲਾਂ ਸਬੂਤ ਨੇ ਅਗਵਾਈ ਭਰਦੀਆਂ ਕਿ ਬੰਦੇ ਨੇ ਬੜੀ ਵੱਡੀ ਜਦੋਜਹਿਦ ਕਰਕੇ ਇਸ ਅਹੁਦੇ ਤੱਕ ਪਹੁੰਚ ਕੀਤੀ ਹੈ। ਸੋ ਫਿਰ ਵੀ ਉਹ ਭਾਜਪਾ ਵਾਲਿਆਂ ਨੂੰ ਉਸ ਸਿੱਖ ਦੇ ਵਿੱਚ ਖਾਲਿਸਤਾਨੀ ਨਜ਼ਰ ਆਉਂਦਾ ਹੈ। ਸੋ ਇਹੀ ਉਹ ਸੋਚ ਹੈ ਦੋਸਤੋ ਜਿਹਨੇ ਨਵੰਬਰ ਚੁਰਾਸੀ ਦੇ ਵਿੱਚ ਘਰਾਂ ਚੋਂ ਕੱਢ ਕੱਢ ਕੇ ਕੱਲਾ ਕੱਲਾ ਸਿੱਖ ਮਾਰਿਆ ਸੀ। ਉਹ ਚਾਹੇ ਕੋਈ ਭਾਜਪਾਈ ਸਿੱਖ ਸੀ, ਚਾਹੇ congress ਦਾ ਸਿੱਖ ਸੀ, ਮਨਜਿੰਦਰ ਸਿੰਘ ਸਿਰਸੇ ਵਰਗਾ ਸਿੱਖ ਸੀ, ਜਾਂ ਫਿਰ ਕੋਈ ਸਰਨੇ ਭਰਾਵਾਂ ਵਰਗਾ ਸਿੱਖ ਸੀਗਾ। ਇੱਥੋਂ ਤੱਕ ਕਿ ਜਦੋਂ ਇੱਕ ਟ੍ਰੇਨ ਦੇ ਵਿੱਚ ਸਿੱਖ ਫੌਜੀ ਛੁੱਟੀ ਕੱਟਣ ਆ ਰਹੇ ਸੀ ਘਰਾਂ ਨੂੰ, ਉਹਨਾਂ ਨੂੰ ਵੀ ਕੱਢ ਕੇ ਮਾਰ ਦਿੱਤਾ ਗਿਆ। ਸੋ ਇੱਕ ਸੋਚ ਹੈ ਜਿਹੜੀ ਭਾਰਤ ਦੇ ਵਿੱਚ ਇੱਕ ਫਿਰਕੂ ਜਿਹੜੀ ਸੋਚ ਹੈ, ਇੱਕ ਝੂਠੇ ਰਾਸ਼ਟਰਵਾਦ ਦੀ ਪਰਦਾ ਜਿਹੜਾ ਪਾਇਆ ਹੋਇਆ ਜਿਨ੍ਹਾਂ ਦੇ ਦਿਮਾਗਾਂ ਦੇ ਉੱਤੇ, ਇਹ ਉਹ ਸੋਚ, ਇਹ ਉਹ ਇੱਕ ਆਪਾਂ ਕਹਿ ਲਈਏ ਵੀ ਇੱਕ ਵੱਖਰੀ ਜਨਰੇਸ਼ਨ ਹੈਗੀ ਹੈ ਜਿਹੜੀ ਘੱਟ ਗਿਣਤੀਆਂ ਨੂੰ ਨਫ਼ਰਤ ਕਰਦੀ ਹੈ, ਉਹ ਚਾਹੇ ਮੁਸਲਮਾਨ ਹੋਣ, ਚਾਹੇ ਫਿਰ ਸਿੱਖ ਜਾਂ ਫਿਰ ਹੋਰ ਧਰਮਾਂ ਦੇ ਲੋਕ ਹੋਣ। ਮਣੀਪੁਰ ਦੀਆਂ ਘਟਨਾਵਾਂ ਤੁਹਾਨੂੰ ਪਤਾ ਹੀ ਹੋਣਾ ਹੈ। ਪਰ ਜਦੋਂ ਆਪਾਂ ਹੁਣ ਗੱਲ ਇਹ ਇਹ ਘਟਨਾਵਾਂ ਬਾਰੇ ਕਰਦੇ ਹਾਂ ਤਾਂ ਆਖਰ ਉਹ ਲੋਕਾਂ ਨੂੰ ਕੀ ਲੱਗਦਾ? ਮਤਲਬ ਕਿ ਜਦੋਂ ਇੱਕ ਸਿੱਖ ਨੂੰ ਦੇਖਦੇ ਨੇ ਤਾਂ ਉਹਨਾਂ ਨੂੰ ਲੱਗਦਾ ਵੀ ਭਾਈ ਇਹ ਖਾਲਿਸਤਾਨੀ ਹੈ, ਇਹ ਆਤੰਕਵਾਦੀ ਹੈ। ਤੁਹਾਨੂੰ ਪਤਾ ਹੋਣਾ ਕਿ ਦੋ ਸਾਲ ਦੇ ਚੱਲੇ ਕਿਸਾਨੀ ਸੰਘਰਸ਼ ਦੇ ਵਿੱਚ ਨੈਸ਼ਨਲ ਮੀਡੀਆ, ਜਿਹੜਾ ਇੱਕ ਰਿਸਪੌਂਸੀਬਲ ਮੀਡੀਆ ਮੰਨਿਆ ਜਾਂਦਾ ਹੈ, ਕਿਸੇ ਦੇਸ਼ ਦਾ ਵੀ ਹੋਵੇ, national media is national media, ਸੋ ਉਹਨਾਂ ਵੱਲੋਂ ਇਹ ਟੈਗ ਲਾਏ ਗਏ ਸੀ ਕਿ ਇਹ ਆਤੰਕਵਾਦੀ ਹੈ, ਖਾਲਿਸਤਾਨੀ ਨੇ ਸਾਰੇ। ਸੋ ਹੁਣ ਤੁਸੀਂ ਮੈਨੂੰ ਇਹ ਦੱਸਿਓ ਵੀ ਜੇ ਮੰਨ ਲਓ ਵੀ ਨਵੰਬਰ ਚੁਰਾਸੀ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਲੱਗਿਆ ਵੀ ਇੰਦਰਾ ਗਾਂਧੀ ਦੇ ਤੀਹ ਹਜ਼ਾਰ ਹੀ ਕਾਤਲ ਨੇ ਸਾਰੇ, ਤੀਹ ਹਜ਼ਾਰ ਸਿੱਖ ਮਾਰਿਆ ਗਿਆ ਨਾ, ਸੋ ਭੀੜਾਂ ਵੱਲੋਂ ਇਹ ਮਤਲਬ ਕਿ ਇਹ ਕਹਿ ਕੇ ਮਾਰਿਆ ਗਿਆ ਵੀ ਇਹ ਸਾਰਿਆਂ ਨੇ ਸਾਡੀ ਮਾਂ ਨੂੰ ਮਾਰਿਆ। ਹਾਲਾਂਕਿ ਦੋ ਸਿੱਖਾਂ ਵੱਲੋਂ ਬੀਬੀ ਇੰਦਰਾ ਗਾਂਧੀ ਦਾ ਕਤਲ ਕੀਤਾ ਗਿਆ ਸੀ, ਪਰ ਉਹਦਾ ਜਿਹੜਾ ਭੁਗਤਾਨ ਹੈ ਉਹ ਤੀਹ ਹਜ਼ਾਰ ਸਿੱਖਾਂ ਨੂੰ ਕਰਵਾਇਆ ਗਿਆ। ਹੁਣ ਜਦੋਂ ਮੰਨ ਲਓ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਇਹੋ ਜਿਹੇ ਹਾਲਾਤ ਬਣਦੇ ਨੇ ਸਿੱਖਾਂ ਦੇ ਵਿਰੁੱਧ, ਮੁਸਲਮਾਨਾਂ ਦੇ ਵਿਰੁੱਧ, ਤਾਂ ਫਿਰ ਆਹ ਜਿਹੜੇ ਲੋਕ ਤੁਰੇ ਫਿਰਦੇ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਜ਼ਹਿਰ ਭਰਿਆ ਹੋਇਆ, ਜਿਨ੍ਹਾਂ ਨੂੰ ਲੱਗਦਾ ਕਿ ਭਾਈ ਇਹ ਸਿੱਖ ਸਾਡੇ ਹੈ ਹੀ ਨਹੀਂ, ਤੇ ਸਿੱਖਾਂ ਨੂੰ ਇਹ ਲੱਗਦਾ ਵੀ ਅਸੀਂ ਤਾਂ ਇਹਨਾਂ ਦੇ ਹੀ ਹਾਂ, ਮਤਲਬ ਕਿ ਉਹ ਕਹਿੰਦੇ ਨੇ ਸਾਡੇ ਚੋਂ ਬਾਹਰ ਹੋ ਜਾਓ। ਤੇ ਇਹ ਜਿਹੜੇ ਸਾਡੇ ਸਿੱਖ ਨੇ, ਜਸਵੀਰ ਸਿੰਘ ਵਰਗੇ ਜਿਹੜੇ ਪੁਲਿਸ ਅਫਸਰ ਹੈਗੇ ਆ, ਅਸੀਂ ਰਿਸਪੈਕਟ ਕਰਦੇ ਆ, ਇੱਕ ਵੱਡੇ ਪੁਲਿਸ ਅਫਸਰ ਨੇ, ਪਰ ਇਹਨਾਂ ਦਾ ਜ਼ੋਰ ਲੱਗਿਆ ਹੁੰਦਾ ਕਿ ਅਸੀਂ ਤਾਂ ਤੁਹਾਡੇ ਵਿੱਚ ਵੜਨਾ, ਉਹ ਕਹਿੰਦੇ ਬਾਹਰ ਹੋ ਜਾਓ। ਮਤਲਬ ਕਿ ਆਪਣੇ ਆਪ ਨੂੰ ਅਸੀਂ ਹੋਣਹਾਰ ਇੱਕ ਜਿਹੜੇ ਸਿਪਾਹੀ ਕਹਿਣਾ ਕਹਾਉਣਾ ਜ਼ਿਆਦਾ ਪਸੰਦ ਕਰਦੇ ਹਾਂ। ਹਾਲਾਂਕਿ ਖਾਲਸ ਸ਼ਬਦ ਜਿਹੜਾ ਕਿੱਥੋਂ ਨਿਕਲਿਆ, ਗੁਰੂ ਸਾਹਿਬ ਨੇ ਖਾਲਸਾ ਮੇਰੋ ਰੂਪ ਹੈ ਖਾਸ ਦਾ ਜਿਹੜਾ ਸ਼ਬਦ ਦਿੱਤਾ ਹੈ, ਸੋ ਉਹਦੇ ਤੋਂ ਸਾਨੂੰ ਅਲਰਜੀ ਹੋ ਜਾਂਦੀ, ਅਸੀਂ ਕਹਿੰਦੇ ਨਹੀਂ ਅਸੀਂ ਤਾਂ ਰਾਸ਼ਟਰਵਾਦੀ ਹਾਂ। ਮਤਲਬ ਹੁਣ ਇੱਕ ਹੋਰ ਮੈਂ ਐਗਜ਼ਾਮਪਲ ਲੈ ਕੇ ਚੱਲਦਾ ਤੁਹਾਡੇ ਅੱਗੇ। ਇੱਥੇ ਘਟਨਾ ਦੇ ਵਿੱਚ ਕੀ ਹੋਇਆ ਕਿ ਭਾਜਪਾ ਵਾਲਿਆਂ ਨੇ ਇੱਕ ਸਿੱਖ ਨੂੰ ਕਿਹਾ ਕਿ ਭਾਈ ਤੂੰ ਖਾਲਿਸਤਾਨੀ ਹੈ, ਉਹਦੀ ਪੱਗ ਦੇਖ ਕੇ। ਹੁਣ ਜੇ ਕੋਈ ਸਿੱਖ ਆਪ ਮੁਹਾਰੇ ਇਹਨਾਂ ਭਾਜਪਾਈਆਂ ਦੇ ਅੱਗੇ ਖੜੇ ਹੋ ਕੇ ਇਹ ਕਹਿ ਦੇਵੇ ਕਿ ਮੈਂ ਖਾਲਿਸਤਾਨੀ ਹਾਂ, ਤਾਂ ਫਿਰ ਕੀ ਹੋਊਗਾ? ਇਹ ਉਹਨੂੰ ਉਹਦੇ ਟੋਟੇ-ਟੋਟੇ ਕਰਨ ਤੱਕ ਜਾਣਗੇ, ਉਹਨੂੰ ਉਹਦਾ ਮਾਸ ਖੋਹ ਲੈਣਗੇ। ਪਰ ਇੱਥੇ ਸਾਰਾ ਕੁਝ ਉਲਟਾ ਹੋ ਰਿਹਾ, ਆਪ ਹੀ ਕਹਿ ਰਹੇ ਨੇ। ਮਤਲਬ ਕਿ ਇਹਨਾਂ ਦੀ ਨਿਗਾਹ ਦੇ ਵਿੱਚ ਸਾਰੇ ਸਿੱਖ ਜਿਹੜੇ ਨੇ ਉਹ ਭਾਵੇਂ ਕਿਸੇ ਵੀ ਸਟੇਟ ਦੇ ਵਿੱਚ ਰਹਿੰਦੇ ਹੋਣ, ਕਿੱਡੇ ਵੀ ਵੱਡੇ ਅਹੁਦੇ ਦੇ ਉੱਤੇ ਜਿਹੜੇ ਆ ਕਿਉਂ ਨਾ ਰਹਿੰਦੇ ਹੋਣ, ਇਹਨਾਂ ਲਈ ਉਹ ਸਾਰੇ ਖਾਲਿਸਤਾਨੀ ਆ। ਹੁਣ ਜਦੋਂ ਗਿਆਨੀ ਜੈਲ ਸਿੰਘ ਦੀ ਗੱਲ ਕਰਦੇ ਆ, ਮੰਨਿਆ ਜਾਂਦਾ ਕਿ ਬੜਾ ਉਹ ਬੀਬੀ ਇੰਦਰਾ ਗਾਂਧੀ ਦਾ ਸ਼ੁਭ ਚਿੰਤਕ ਸੀ, ਉਹਦੇ ਕਹਿਣ ਤੋਂ ਬਿਨਾਂ ਕੋਈ ਵੀ ਜਿਹੜੀ ਹੈ ਉਹ ਗੱਲਬਾਤ ਨਹੀਂ ਸੀ ਕਰਦਾ। ਤੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਣਾ ਸੀ ਤਾਂ ਗਿਆਨੀ ਜੈਲ ਸਿੰਘ ਦੇ ਸਾਈਨ ਹੋਏ ਸੀਗੇ, ਉਹ ਬੀਬੀ ਇੰਦਰਾ ਗਾਂਧੀ ਨੇ ਕਿਹਾ ਵੀ ਕਰ ਦੋ ਤੇ ਉਹਨਾਂ ਨੇ ਕਰ ਦਿੱਤੇ। ਪਰ ਜਦੋਂ ਬੀਬੀ ਇੰਦਰਾ ਗਾਂਧੀ ਦੀ ਮੌਤ ਕਰ ਮੌਤ ਹੋ ਜਾਂਦੀ ਹੈ, ਕਤਲ ਕਰ ਦਿੰਦੇ ਆ ਦੋ ਸਿੱਖ, ਤਾਂ ਉਸ ਵੇਲੇ ਫਿਰ ਜਦੋਂ ਜੈਲ ਸਿੰਘ ਆਪਣੀ ਗੱਡੀ ਦੇ ਵਿੱਚ ਬੀਬੀ ਇੰਦਰਾ ਗਾਂਧੀ ਦੇ ਅੰਤਮ ਦਰਸ਼ਨ ਕਰਨ ਵਾਸਤੇ ਆਉਂਦਾ ਤਾਂ ਉਹਦੀ ਗੱਡੀ ਦੇ ਉੱਤੇ ਵੀ ਪਥਰਾਅ ਹੁੰਦਾ, ਉਹਦੀ ਗੱਡੀ ਤੇ ਵੀ ਪਥਰਾਅ ਹੁੰਦਾ। ਉਹ ਕਿਉਂ ਹੋਇਆ ਕਿ ਉਹ ਉਹਦੇ ਸਿਰ ਤੇ ਵੀ ਪੱਗ ਬੰਨੀ ਹੁੰਦੀ ਸੀ। ਸੋ ਹੁਣ ਗੱਲ ਉੱਥੇ ਆ ਜਾਂਦੀ ਹੈ ਕਿ ਤੁਸੀਂ ਜਿੰਨਾ ਮਰਜ਼ੀ ਕਰੀ ਜਾਓ, ਆਹ ਜਿਹੜੀ ਜਿਹੜੇ ਝੂਠੇ ਰਾਸ਼ਟਰਵਾਦ ਦੇ ਪਰਦੇ ਵਾਲੀ ਇੱਕ ਜਿਹੜੀ ਜਿੰਸ ਤਿਆਰ ਹੋ ਰਹੀ ਹੈ ਭਾਰਤ ਦੇ ਵਿੱਚ, ਇਹ ਬਹੁਤ ਖਤਰਨਾਕ ਹੈ। ਇਹ ਘੱਟ ਗਿਣਤੀਆਂ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਭੁਗਤਾਨ ਹੋਣਗੇ, ਇਸ ਗੱਲ ਦੀ ਗਵਾਹੀ ਉਹ ਚੀਜ਼ ਭਰਦੀ ਹੈ। ਜਦੋਂ ਤੁਸੀਂ ਦੇਖਿਆ ਪਿਛਲੇ ਦਿਨੀ ਇੱਕ ਘਟਨਾ ਵਾਪਰੀ ਹੈ, ਕਿਸਾਨੀ ਮੋਰਚੇ ਦੇ ਵਿੱਚ ਇੱਕ ਬਾਈਆਂ ਕੁ ਸਾਲਾਂ ਦੀ ਕੁੜੀ ਹੈ ਜੋ ਕਿਸਾਨਾਂ ਨੂੰ ਮਿਡਲ ਫਿੰਗਰ ਦਿਖਾ ਰਹੀ ਹੈ ਤੇ ਮੋਟੀਆਂ-ਮੋਟੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੀ ਹੈ। ਇਹ ਬੀਬੀ ਹੋ ਗਈ, ਜੇ ਇਹਨੂੰ ਕਿਤੇ ਮੌਕਾ ਮਿਲ ਜਾਏ ਸਿੱਖਾਂ ਦਾ ਜੈਨੋਸਾਈਡ ਕਰਨ ਦਾ, ਇਹ ਵੀ ਪਿੱਛੇ ਨਾ ਹਟੂ, ਕਿਉਂਕਿ ਇੱਕ ਫਿਰਕਾ ਫਿਰਕਾ ਪ੍ਰਸਤ ਸੋਚ ਜਿਹੜੀ ਹੈ ਨਾ ਉਹ ਭਾਰਤ ਦੇ ਵਿੱਚ ਪੈਦਾ ਕੀਤੀ ਜਾ ਰਹੀ ਹੈ ਬਹੁ ਗਿਣਤੀ ਦੇ ਵਿੱਚ, ਜਿਸ ਦੇ ਸਿੱਟੇ ਭਿਆਨਕ ਆਉਂਦੇ ਸਮੇਂ ਦੇ ਵਿੱਚ ਨਿਕਲਣਗੇ। ਪਹਿਲਾਂ ਵੀ ਨਿਕਲੇ, ਆਪਾਂ ਇਹ ਨਹੀਂ ਕਹਿੰਦੇ ਪਹਿਲਾਂ ਨਹੀਂ ਸੀ, ਹੁਣ ਹੈ। ਹੁਣ ਉਹ ਵੱਡੇ ਰੂਪ ਦੇ ਵਿੱਚ ਨਿਕਲ ਰਹੇ ਨੇ ਜਦੋਂ ਤੋਂ ਭਾਜਪਾ ਸੱਤਾ ਦੇ ਵਿੱਚ ਆਈ ਹੈ। ਹਾਲਾਂਕਿ ਇਹ ਨਹੀਂ ਆਪਾਂ ਕਹਿੰਦੇ ਪਹਿਲਾਂ ਸਭ ਕੁਝ ਸਹੀ ਸੀ, ਸੰਤਾਲੀ ਤੋਂ ਲੈ ਕੇ ਸਾਰਾ ਕੁਝ ਹੁੰਦਾ ਆ ਰਿਹਾ।
ਜਵਾਹਰ ਲਾਲ ਨਹਿਰੂ ਹੋਰਾਂ ਨੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਤੋਂ ਆਪਾਂ ਸ਼ੁਰੂ ਕਰ ਲਈਏ ਤਾਂ ਬਹੁਤ ਕੁਝ ਹੈਗਾ ਕਹਿਣ ਵਾਲਾ। ਪਰ ਜਿਹੜੀ ਇਹ ਸੋਚ ਹੈ, ਭਾਵੇਂ ਉਹ ਲੋਕ ਸੋਸ਼ਲ ਮੀਡੀਆ ਤੇ ਬਹਿ ਕੇ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲਦੇ ਨੇ ਕਿ ਇਨਕੋ ਚੁਰਾਸੀ ਯਾਦ ਕਰਾ ਦੇਂਗੇ, ਇਨਕੋ ਇਹ ਕਰ ਦੇਂਗੇ, ਉਹ ਕਰ ਦੇਂਗੇ, ਚਾਹੇ ਆ ਬੀਬੀ ਮਿਡਲ ਫਿੰਗਰ ਵਾਲੀ ਸੀ ਜਾਂ ਫਿਰ ਇਹ ਉਹ ਭਾਜਪਾ ਵਾਲੇ ਜਿਨ੍ਹਾਂ ਨੇ ਜਸਵੀਰ ਸਿੰਘ ਨੂੰ ਕਿਹਾ ਕਿ ਤੁਮ ਤੋਂ ਖਾਲਿਸਤਾਨੀ ਹੋ, ਖਾਲਿਸਤਾਨੀ ਯਹਾਂ ਕਹਾਂ ਪਰ ਆ ਗਏ। ਸੋ ਇਹਨਾਂ ਲੋਕਾਂ ਵਾਸਤੇ ਸਾਰੇ ਸਿੱਖ ਜਿਹੜੇ ਨੇ ਉਹ ਖਾਲਿਸਤਾਨੀ ਨੇ, ਸਾਰੇ ਸਿੱਖ ਜਿਹੜੇ ਨੇ ਉਹ ਆਤੰਕਵਾਦੀ ਵੀ ਹੈਗੇ ਨੇ ਇਹਨਾਂ ਲੋਕਾਂ ਵਾਸਤੇ। ਪਰ ਇਹ ਜਿਹੜੇ ਸਾਡੇ ਲੋਕ ਨੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਮਨਜਿੰਦਰ ਸਿੰਘ ਸਿਰਸੇ ਵਰਗੇ ਜਿਹੜੇ ਨੇ ਉਹ ਧੱਕੇ ਨਾਲ ਉਹਨਾਂ ਦੇ ਵਿੱਚ ਵੜਦੇ ਜਾਂਦੇ ਆ ਤੇ ਬਾਕੀਆਂ ਨੂੰ ਵੀ ਕਹਿੰਦੇ ਆਓ ਬੁੱਕਲ ਦੇ ਵਿੱਚ ਸਮਾਓ, ਸਾਡੀ ਬੁੱਕਲ ਦੇ ਵਿੱਚ ਸਮਾਓ। ਮਨਜਿੰਦਰ ਸਿੰਘ ਸਿਰਸਾ ਨੂੰ ਹਮੇਸ਼ਾ ਤੁਸੀਂ ਸੁਣਿਆ ਹੋਣਾ ਕਿ ਪਾਕਿਸਤਾਨ ਦੇ ਵਿੱਚ ਜਦੋਂ ਕਿਤੇ ਸਿੱਖਾਂ ਨਾਲ ਧੱਕਾ ਹੁੰਦਾ ਉਹ ਉਹਦਾ ਪਹਿਲਾ ਬਿਆਨ ਹੁੰਦਾ, ਪਰ ਜਦੋਂ ਕਿਤੇ ਭਾਰਤ ਦੇ ਵਿੱਚ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤਾਂ ਫਿਰ ਮਨਜਿੰਦਰ ਸਿੰਘ ਸਿਰਸਾ ਪਤਾ ਨਹੀਂ ਕਿਹੜੀ ਖੁੱਡ ਦੇ ਵਿੱਚ ਵੜ ਜਾਂਦੇ ਨੇ। ਇਹੀ ਹਾਲ ਸਾਡੇ ਪੰਜਾਬ ਵਾਲੇ ਲੀਡਰਾਂ ਦਾ। ਪੰਜਾਬ ਵਾਲੇ ਲੀਡਰ ਜਿਹੜੇ ਨੇ, ਮਤਲਬ ਕਿ ਦੇਖੀ ਦੇਖਿਆ ਜਾਵੇ ਤਾਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਨਾ ਪੰਜਾਬ ਸਰਕਾਰ ਦਾ ਕੰਮ ਹੈ। ਮਤਲਬ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਪੂਰੀ ਦੁਨੀਆ ਦੇ ਵਿੱਚ ਵਸਣ ਵਾਲੇ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੀ ਹੈ ਅਫੀਸ਼ੀਅਲੀ ਜੇ ਕਹਿ ਲਈਏ ਸਰਕਾਰੀ ਤੌਰ ਦੇ ਉੱਤੇ। ਪਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕਦੇ ਵੀ ਉਹਨਾਂ ਨੇ ਸਿੱਖਾਂ ਦਾ ਸਾਥ ਜਿਹੜਾ ਉਹ ਨਹੀਂ ਦਿੱਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਐਸੀ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਕਿਸੇ ਵੀ ਖੇਤਰ ਦੇ ਵਿੱਚ, ਤਾਂ ਇਹ ਉਹੀ ਭੀੜਾਂ ਨੇ ਜਿਹੜੀਆਂ ਅੱਜ ਤੁਹਾਨੂੰ ਨਮੂਨੇ ਦਿਖਾ ਰਹੀਆਂ ਸਮੇਂ-ਸਮੇਂ ਦੇ ਉੱਤੇ। ਉਹਨਾਂ ਲਈ ਤੁਸੀਂ ਕੀ ਹੋ, ਤੁਹਾਡੇ ਲਈ ਉਹ ਕੀ ਨੇ, ਇਹ ਹੁਣ ਤੁਸੀਂ ਸੋਚਣਾ ਹੈ। ਆਪਾਂ ਜਿਹੜੀ ਹੈ ਹਰ ਗੱਲ ਜਿਹੜੀ ਹੈ ਤੁਹਾਡੇ ਸਾਹਮਣੇ ਜਿਹੜੀ ਉਹ ਰੱਖ ਦਿੰਦੇ ਹੁੰਦੇ ਆ ਖੋਲ ਕੇ, ਆਖਰ ਉਹਨੂੰ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ। ਅਸੀਂ ਕਿਸੇ ਤਰ੍ਹਾਂ ਦੀ ਵੀ ਵਾਇਲੈਂਸ ਨੂੰ ਪ੍ਰਮੋਟ ਨਹੀਂ ਕਰਦੇ, ਪਰ ਜੋ ਹਾਲਾਤ ਇਸ ਵੇਲੇ ਬਣਦੇ ਜਾ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਭ ਨੂੰ ਅਵੇਅਰ ਹੋ ਕੇ ਚੱਲਣ ਦੀ ਲੋੜ ਹੈ, ਬਹੁਤ ਤਰੀਕੇ ਦੇ ਨਾਲ ਚੱਲਣ ਦੀ ਲੋੜ ਪਊਗੀ। ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ।